ਦੋਆ ਫੋਰਮਾ ਵੱਲੋਂ ਜਿਹੜੇ ਖਨੌਰੀ ਅਤੇ ਸ਼ੰਭੂ ਬਾਡਰ ਤੇ ਮੋਰਚੇ ਚੱਲ ਰਹੇ ਉਹਨਾਂ ਨੂੰ 23 ਸਵਾ ਦਿਨ ਹੋ ਚੁੱਕਾ ਵਾ ਚੜ੍ਹਦੀ ਕਲਾ ਚ ਮੋਰਚਾ ਚੱਲ ਰਿਹਾ ਜਿਹੜਾ ਅੱਜ ਅਸੀਂ ਵੱਖ-ਵੱਖ ਰਾਜਾਂ ਤੋਂ ਦਿੱਲੀ ਕੂਚ ਦਾ ਫੈਸਲਾ ਕੀਤਾ ਸੀ ਵੀ ਅੱਜ ਤੋਂ ਬਾਅਦ ਅੱਜ ਤੇ ਇਹ ਰੁ ਅੱਗੇ ਸਾਰੇ ਸਾਡੇ ਸੂਬੇ ਦਿੱਲੀ ਵੱਲੋਂ ਚੱਲਣਗੇ ਕਿਉਂਕਿ ਦੇਖੋ ਅੱਜ ਦਿੱਲੀ ਪਹੁੰਚਿਆ ਨਹੀਂ ਜਾ ਸਕਦਾ ਮੰਨ ਲਓ ਕੋਈ ਮੱਧ ਪ੍ਰਦੇਸ਼ ਤੋਂ ਚੱਲਦਾ ਕੋਈ ਥੋੜਾ ਬਿਹਾਰ ਤੋਂ ਚੱਲਦਾ ਅਜੇ ਤਾਂ ਪਹੁੰਚਦੇ ਨਹੀਂ ਸਾਊਥ ਇੰਡੀਆ ਵਾਲੇ ਤਾਂ 3 ਦਿਨ ਬਾਅਦ ਪਹੁੰਚ ਸਕਦੇ ਆ ਰਾਜਸਥਾਨ ਵਾਲੇ ਵੀ ਨਹੀਂ ਪਹੁੰਚ ਸਕਦੇ ਜੇ ਕੋ ਪੈਦਲ ਚੱਲੂਗਾ ਤੇ ਉਹ ਵੀ ਲੇਟ ਆ ਤੇ ਸਾਰੀ ਤਸਵੀਰ 7 8 9 10 ਤੱਕ ਕਲੀਅਰ ਹੋ ਤੋ ਸਰਕਾਰ ਦਾ ਜਿਹੜਾ ਨੰਗਾ ਕਰਾਂਗਾ ਜਿਵੇਂ ਧਾਰਾ 144 ਜੜੀਆ ਉਹ ਜੰਤਰ ਮੰਤਰ ਤੇ ਲਾਤੀਆ ਦਿੱਲੀ ਚ ਲਾਤੀਆ ਤੇ ਸਾਰੇ ਕਹਿੰਦੇ ਨਾਕੇ ਪੁਖਤਾ ਕਰਤੇ ਰੇਲ ਤੋਂ ਉੱਤਰ ਲਗਾ ਤੇ ਫਿਰ ਇਹ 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 ਚਿਹਰਾ ਨੰਗਾ ਨਾ ਹੋਇਆ ਵੀ ਕਹਿੰਦੇ ਸੀ ਵੀ ਟਰੈਕਟਰ ਥਾਲੀਆਂ ਛੱਡ ਕੇ ਤੁਸੀਂ ਦੇਸ਼ ਦੀ ਰਾਜਧਾਨੀ ਚਾਹਤੋ ਇਹਦਾ ਮਤਲਬ ਫੈਸਲਾ ਕਰ ਲਿਆ ਕੇਂਦਰ ਨੇ ਅਜੇ ਕਿਸਾਨ ਕਦੋਂ ਪਹੁੰਚਦੇ ਤੇ ਪਤਾ ਲੱਗੂ ਵੀ ਅਸੀਂ ਕਿਸੇ ਵੀ ਹਾਲਤ ਵਿੱਚ ਦੇਸ਼ ਦੀ ਰਾਜਧਾਨੀ ਵਿੱਚ ਕਿਸਾਨਾਂ ਨੂੰ ਵੜ ਨਹੀਂ ਦੇਣਾ ਇਹ ਪੂਰੀ ਦੁਨੀਆਰ ਦੇਖੇ ਵੀ ਮੋਦੀ ਸਰਕਾਰ ਕੇ ਚੁਣੀ ਹੋਈ ਸਰਕਾਰ ਆਲਿਆ ਕੋਈ ਜਮਹੂਰੀ ਸਰਕਾਰ ਵਾਲਾ ਵਿਹਾਰ ਨਹੀਂ ਕਰ ਰਹੀ ਇੱਕ ਜਿਵੇਂ ਡਿਕਟੇਟ ਕਰੀ ਦੀਆ ਵੀ ਦੇਸ਼ ਦੇ ਲੋਕਾਂ ਨੂੰ ਦੇਸ਼ ਦੀ ਰਾਜਧਾਨੀ ਵਿੱਚ ਜਾ ਨਹੀਂ ਦੇਣਾ ਪਹਿਲਾਂ ਇਹਨਾਂ ਨੂੰ ਸਾਡੇ ਟਰਾਲੀਆਂ ਤੇ ਟੈਂਕ ਟਰੈਕਟਰ ਟੈਂਕ ਕਰਕੇ ਲੱਗਦੇ ਸੀ ਟਰਾਲੀ ਪਤਾ ਨੂੰ ਮੋਰਚੀ ਵਰਗੀ ਲੱਗਦੀ ਸੀ ਇੱਕ ਤਾਂ ਛੜਦਾ ਹੁਣ ਸਾਡੇ ਜਿਹੜੇ ਕਿਸਾਨ ਪਹੁੰਚ ਰਹੇ ਇਹਨਾਂ ਨੂੰ ਕੀ ਲੱਗਦੇ ਆ ਸਾਨੂੰ ਕੇਂਦਰ ਦੱਸੇ ਵੀ ਦਿੱਲੀ ਚਾਰਸ਼ਮੇਰੀ ਬੈਰੀਕੇਡਿੰਗ ਕਿਉਂ ਆ ਸਰਪ੍ਰਸਤ ਤੁਸੀਂ ਖੋਲ ਦਿਓ ਸਾਰੀ ਦਿੱਲੀ ਹੁਣ ਜਦੋਂ ਅਸੀਂ ਫੈਸਲਾ ਕਰ ਲਿਆ ਵੀ ਅਸੀਂ ਦਾ ਸ਼ੰਭੂ ਬਾਡਰ ਤੇ ਖਨੌਰੀ ਤੇ ਬਾਰਡਰਾਂ ਤੇ ਬੈਣਾ ਜਿੰਨਾ ਤੱਕ ਤੁਸੀਂ ਰਾਹ ਨਹੀਂ ਖੋਲਦੇ ਫਿਰ ਦਿੱਲੀ ਦੇ ਵਪਾਰੀਆਂ ਨੂੰ ਦਿੱਲੀਆ ਦੇ ਲੋਕਾਂ ਨੂੰ ਤ्यों ਤੰਗ ਕਰਦੇਗੇ ਹਰਿਆਣੇ ਵਿੱਚ ਜਿਹੜੀ 70000 ਫੋਰਸ ਲਾਈ ਹੋਯਾ ਆਰਮਡ ਸੈਨਿਕ ਫੋਰਸ ਹਰਿਆਣੇ ਨੂੰ ਕੋ ਤੰਗ ਕੀਤਾ ਜਿਹੜੇ ਸਾਡੇ ਬਾਰਡਰ 23 ਦਿਨ ਹੋਗੇ 5 ਦਿਨ 28 ਦਿਨਾਂ ਦੇ ਬੰਦ ਨੇ ਸਾਡੇ ਪੰਜਾਬ ਦਾ ਘਾਟਾ ਵਪਾਰੀਆਂ ਦਾ ਘਾਟਾ ਸਾਡੀ ਆਰਥਿਕਤਾ ਦਾ ਘਾਟਾ ਸਾਰਾ ਕੇਂਦਰ ਨੂੰ ਭਰਨਾ ਚਾਹੀਦਾ ਇਹ ਕਿਉਂ ਬੰਦ ਕੀਤਾ ਤਾਂ ਕੇਂਦਰ ਜਵਾਬ ਦੇਵੇ ਕੇਂਦਰ ਮੰਗਾ ਮੰਨਣ ਵਾਸਤੇ ਸੀਰੀਅਸ ਨਹੀਂ ਹੈਗਾ ਕੇਂਦਰ ਸਾਨੂੰ ਵੰਗਾਰ ਰਿਹਾ ਵੀ ਤੁਸੀਂ ਲੰਮਾ ਮੋਰਚਾ ਚਲਾਓ ਫਿਰ ਮਰਦਾ ਕੀ ਨਹੀਂ ਕਰਦਾ ਉਦੋਂ ਤੱਕ ਮੋਰਚਾ ਚਲਾਵਾਂਗੇ ਜਿੰਨਾ ਚਿਰ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ